ਜਦੋਂ ਕੋਈ ਵਾਰਿਸ ਜ਼ਮੀਨ ਜਾਇਦਾਦ ਦੀ ਖਾਤਰ ਕਿਸੇ ਹੋਰ ਵਾਰਿਸ ਦਾ ਕਤਲ ਕਰ ਦਿੰਦਾ ਹੈ, ਜਾਂ ਮੰਨ ਲਓ ਕੋਈ ਮੁੰਡਾ ਹੈ, ਆਪਦੇ ਪਿਓ ਦਾ ਕਤਲ ਕਰ ਦਿੰਦਾ ਜ਼ਮੀਨ ਦੀ ਖਾਤਰ, ਤੇ ਜੋ ਉਹਨੂੰ ਹਿੱਸਾ ਮਿਲਣਾ ਸੀ ਉਹਦਾ ਹੱਕ ਰਹਿੰਦਾ ਹੈ ਕਿ ਨਹੀਂ ਰਹਿੰਦਾ, ਇਸ ਬਾਰੇ ਗੱਲ ਕਰਾਂਗੇ। ਹਿੰਦੂ ਵਿਰਾਸਤ ਐਕਟ ਉੱਨੀ ਸੌ ਛਪੰਜਾ ਦੀ ਧਾਰਾ ਪੱਚੀ ਕੀ ਕਹਿੰਦੀ ਹੈ, ਇਸ ਬਾਰੇ ਗੱਲ ਕਰਾਂਗੇ।
ਇੱਕ ਉਦਾਹਰਨ ਦੇ ਨਾਲ ਆਪਾਂ ਸਮਝਦੇ ਹਾਂ। ਆ ਇੱਕ ਕੁਰਸੀਨਾਮਾ ਹੈ ਜਿਹਦੇ 'ਚ ਫਾਦਰ ਹੈ, ਏ ਨਾਮ ਦਾ ਵਿਅਕਤੀ ਹੈ, ਬੀ ਨਾਮ ਦੀ ਔਰਤ ਹੈ, ਉਹ ਮਾਤਾ ਹੈ, ਤੇ ਉਹਨਾਂ ਦੇ ਤਿੰਨ ਬੇਟੇ ਹੈ। ਸੀ ਨਾਮ ਦਾ ਇੱਕ ਬੇਟਾ, ਡੀ ਨਾਮ ਦਾ ਇੱਕ ਬੇਟਾ ਤੇ ਈ ਨਾਮ ਦਾ ਇੱਕ ਬੇਟਾ। ਇਹਦੇ 'ਚ ਮਾਤਾ ਦੀ ਡੈਥ ਹੋ ਜਾਂਦੀ ਹੈ। ਹੁਣ ਇਹਦੇ 'ਚ ਮੰਨ ਲਓ ਇੱਕ ਲੜਕਾ ਜਿਹੜਾ ਹੈਗਾ ਕਿਤੇ ਬਾਹਰਲੇ ਦੇਸ਼ ਦੇ ਵਿੱਚ ਕੰਮ ਕਰ ਰਿਹਾ। ਜਿਹੜੇ ਦੋ ਭਰਾ ਹੈਗੇ ਆ ਡੀ ਤੇ ਈ, ਉਹ ਇੱਥੇ ਨਾਲ ਰਹਿੰਦੇ ਸੀ, ਤਾਂ ਇਹਨਾਂ ਨੇ ਪਲਾਨ ਕੀਤਾ ਕਿ ਫਾਦਰ ਦਾ ਜਿਹੜਾ ਹੈਗਾ ਮਰਡਰ ਕਰ ਦਿੰਨੇ ਆਪਾਂ। ਆਪਣੇ ਜਿਹੜੇ ਪਿਤਾ ਦਾ ਮਰਡਰ ਕਰ ਦਿੰਦੇ ਆ, ਉਸ ਤੋਂ ਬਾਅਦ ਉਹ ਪਕੜੇ ਜਾਂਦੇ ਆ ਤੇ ਉਹ ਜੇਲ੍ਹ ਚਲੇ ਜਾਂਦੇ ਆ। ਉਸ ਪ੍ਰਾਪਰਟੀ ਦੇ ਵਿੱਚ ਹੱਕਦਾਰ ਨਹੀਂ ਰਹਿਣਗੇ। ਸੈਕਸ਼ਨ ਪੱਚੀ ਇਹੀ ਕਹਿੰਦਾ ਵੀ ਜੋ ਪ੍ਰਾਪਰਟੀ ਦੀ ਖਾਤਰ ਕਤਲ ਕਰ ਦਿੰਦਾ ਹੈ, ਉਹ ਪ੍ਰਾਪਰਟੀ ਦੇ ਵਿੱਚ ਹੱਕਦਾਰ ਨਹੀਂ ਰਹਿੰਦਾ, ਉਹਨਾਂ ਨੂੰ ਪ੍ਰਾਪਰਟੀ ਦੇ ਵਿੱਚ ਹਿੱਸਾ ਨਹੀਂ ਮਿਲੂਗਾ।